ਅੱਜ ਤੋਂ ਪੰਜ ਸਾਲ ਪਹਿਲਾਂ ਇੱਕ ਗਾਣਾ ਆਇਆ ਸੀ, ਪੰਜਾਬੀ ਗਾਣਾ, ਜਿਸ ਦਾ ਨਾਮ ਸੀ ਜੱਟ ਦੀ ਕਲਿੱਪ। ਸਿੰਗਰ Singga ਨੇ ਇਹ ਗਾਣਾ ਗਾਇਆ ਸੀ। ਗਾਣੇ ਦੇ ਸ਼ੁਰੂਆਤੀ ਬੋਲ ਬੜੇ ਹੀ ਹੈਰਾਨ ਕਰਨ ਵਾਲੇ ਸੀ ਤੇ ਉਹਨਾਂ ਲੋਕਾਂ ਵਾਸਤੇ ਬੜੇ ਹੀ ਚੰਗੇ ਲੱਗੇ ਸੀ ਜੋ ਲੋਕ ਅਜਿਹੀ ਸ਼ਬਦਾਵਲੀ ਨੂੰ ਪਸੰਦ ਕਰਦੇ ਨੇ। ਸ਼ਬਦਾਵਲੀ ਸੀ, ਲਿਟਲ ਬੁਆਏ ਵਰਗਾ ਨਾਮ ਚੱਲਦਾ, ਰਸ਼ੀਆ ਜਾਪਾਨ ਸਾਥੋਂ ਡਰੇ ਹੋਏ ਆ। ਜੱਟ ਦੀ ਕਲਿੱਪ ਜੋ ਇਹ ਗਾਣਾ ਹੈ, ਬੀਬੀਸੀ ਤੇ ਚੱਲਦੀ, ਆਜ ਤੱਕ ਵਾਲੇ ਹੈਡਲਾਈਨ ਮੰਗਦੇ, ਇਸ ਤਰ੍ਹਾਂ ਦੇ ਗਾਣੇ ਦੇ ਬੋਲ ਸੀ। ਉਹ Singga ਸਿੰਗਰ ਸੀ। ਅੱਜ Singga ਸਿੰਗਰ ਇੰਨਾ ਖੁਦ ਡਰਿਆ ਹੋਇਆ ਹੈ ਕਿ ਦੋ ਤਿੰਨ ਵਾਰ ਘਰ ਬਦਲ ਚੁੱਕਾ ਹੈ। Singga ਜੋ ਸਿੰਗਰ ਹੈ, ਉਸਨੇ ਆਪ ਇਹ ਹੱਡ ਬੀਤੀ ਦੱਸੀ ਹੈ ਸੋਸ਼ਲ ਮੀਡੀਆ ਤੇ। Singga ਨੇ ਇਹ ਕਿਹਾ ਹੈ ਕਿ ਉਹਨਾਂ ਦਾ ਕੋਈ ਪਿੱਛਾ ਕਰ ਰਿਹਾ ਹੈ, ਵਾਰ-ਵਾਰ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ ਤੇ ਦੋ ਤੋਂ ਤਿੰਨ ਵਾਰ ਉਹ ਆਪਣਾ ਘਰ ਬਦਲ ਚੁੱਕੇ ਨੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ punjabpolice ਕਦੋਂ ਤੱਕ ਇਹ ਦੱਸ ਦੇਵੇ ਕਿ ਮੈਨੂੰ ਹੋਰ ਕਿੰਨੀ ਵਾਰ ਘਰ ਚੇਂਜ ਕਰਨਾ ਪਏਗਾ। ਤਾਂ ਸੋਚੋ ਕਿ ਪੰਜਾਬੀ ਇੰਡਸਟਰੀ ਦੇ ਵਿੱਚ ਕਿਸੇ ਧੋਖਾਧੜੀ ਦੇ ਇਲਜ਼ਾਮ ਲੱਗ ਰਹੇ ਨੇ, ਕਿਤੇ ਧਮਕੀਆਂ ਮਿਲ ਰਹੀਆਂ ਨੇ ਤੇ ਕਿਤੇ ਪਿੱਛਾ ਕੀਤਾ ਜਾ ਰਿਹਾ, ਤੇ ਇਸ ਤਰ੍ਹਾਂ ਦਾ ਹਾਲ ਹੈ ਪੰਜਾਬੀ ਇੰਡਸਟਰੀ ਦਾ। Singga ਜੋ ਸਿੰਗਰ ਹੈ, ਉਹ ਪਹਿਲਾਂ ਵੀ ਕਈ ਤਰ੍ਹਾਂ ਦੇ ਵਿਵਾਦਾਂ ਦੇ ਵਿੱਚ ਰਿਹਾ ਹੈ, ਪਰ ਹੁਣ ਜਦੋਂ ਉਸਨੇ ਆਪਣੀ ਹੱਡ ਬੀਤੀ ਆਪਣੇ ਇੰਸਟਾਗ੍ਰਾਮ ਦੇ ਸਟੋਰੀ ਸੈਕਸ਼ਨ ਦੇ ਵਿੱਚ ਪਾ ਕੇ ਦੱਸਿਆ, ਉਸ ਤੋਂ ਬਾਅਦ ਮੁੜ ਕੇ punjabpolice ਹੋਵੇ ਜਾਂ ਕਾਨੂੰਨ ਵਿਵਸਥਾ ਸਾਂਭਣ ਵਾਲਿਆਂ ਦੀ ਗੱਲ ਹੋਵੇ, ਸਾਰਿਆਂ ਦੇ ਕੰਨ ਖੜੇ ਹੋ ਗਏ ਨੇ ਕਿ ਇੰਨਾ ਮਸ਼ਹੂਰ ਸਿੰਗਰ ਜਦੋਂ ਆਪਣੀ ਬੇਬਸੀ ਦੱਸ ਰਿਹਾ ਹੈ ਤਾਂ ਉਸ ਤੋਂ ਬਾਅਦ ਗੱਲ ਬੇਹੱਦ ਹੀ ਹੈਰਾਨ ਕਰਨ ਵਾਲੀ ਹੈ ਤੇ ਪਰੇਸ਼ਾਨ ਕਰਨ ਵਾਲੀ ਹੈ। Singga ਨੇ ਅੱਗੇ ਇਹ ਵੀ ਕਿਹਾ ਕਿ ਜੇਕਰ ਲੋੜ ਪਈ ਤਾਂ ਹੋਲੀ ਤੋਂ ਬਾਅਦ ਮੈਂ ਬਹੁਤ ਸਾਰੀਆਂ ਗੱਲਾਂ ਜਨਤਕ ਕਰਾਂਗਾ, ਜਿਸ ਤੋਂ ਬਾਅਦ ਬਹੁਤ ਸਾਰੇ ਖੁਲਾਸੇ ਹੋਣਗੇ। ਹੁਣ ਕਿਹੜੀਆਂ ਗੱਲਾਂ ਜਨਤਕ ਕਰੇਗਾ Singga, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਉਸ ਤੋਂ ਵੱਡੀ ਗੱਲ ਇਹ ਹੈ ਕਿ punjabpolice ਕੀ Singga ਦੀ ਜੋ ਸਿਕਿਉਰਿਟੀ ਹੈ ਉਸ ਨੂੰ ਪੁਖਤਾ ਕਰੇਗੀ? ਜੇਕਰ Singga ਦੀ ਗੱਲ ਦੇ ਵਿੱਚ ਥੋੜੀ ਬਹੁਤ ਸੱਚਾਈ ਹੈ ਤਾਂ ਇਹ ਗੱਲ ਬੇਹੱਦ ਗੰਭੀਰ ਹੈ ਕਿ ਕਿਸੇ ਸਿੰਗਰ ਦਾ ਪਿੱਛਾ ਕੀਤਾ ਜਾ ਰਿਹਾ ਹੈ। ਇਸ ਤੋਂ ਵੀ ਵੱਡੀ ਗੱਲ ਕਿ ਉਹ ਦੋ ਤਿੰਨ ਵਾਰ ਆਪਣਾ ਘਰ ਬਦਲ ਚੁੱਕਿਆ ਤੇ ਇਹ ਸਵਾਲ ਪੁੱਛ ਰਿਹਾ ਕਿ ਮੈਨੂੰ ਹੋਰ ਕਿੰਨੀ ਵਾਰ ਘਰ ਬਦਲਣਾ ਪਏਗਾ। ਇਹ ਨੇ ਪੰਜਾਬ ਦੇ ਹਾਲਾਤ, ਇਹ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਜੋ ਆਰਟਿਸਟਾਂ ਦੀ ਹਾਲਤ ਹੈ, ਜੋ ਆਪਣੀ ਸੁਰੱਖਿਆ ਨੂੰ ਲੈ ਕੇ ਇਹ ਗੱਲ ਕਰਦੇ ਨੇ। ਤੁਹਾਨੂੰ ਦੱਸ ਦਈਏ ਕਿ ਜੋ ਸੋਸ਼ਲ ਮੀਡੀਆ ਪੋਸਟ ਪਾਈ ਹੈ ਸਿੰਗਰ Singga ਨੇ, ਉਸ ਦੇ ਵਿੱਚ ਉਹਨਾਂ ਨੇ ਜੋ ਐਗਜ਼ੈਕਟ ਵਰਡਿੰਗ ਹੈ ਉਹਦੇ ਵਿੱਚ ਲਿਖਿਆ ਕੀ ਹੈ, ਉਸ ਤੋਂ ਬਾਅਦ ਅੱਗੇ ਦੀ ਗੱਲ ਕਰਾਂਗੇ। ਸਿੰਗਰ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਇੰਸਟਾਗ੍ਰਾਮ ਦਾ ਜੋ ਸਟੋਰੀ ਸੈਕਸ਼ਨ ਹੈ ਉਸ ਦੇ ਵਿੱਚ ਇੱਕ ਗੱਲ ਲਿਖੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਂ ਦੋ ਤਿੰਨ ਵਾਰ ਆਪਣਾ ਘਰ ਚੇਂਜ ਕਰ ਚੁੱਕਾ ਹਾਂ, ਮੈਂ punjabpolice ਨੂੰ ਪੁੱਛਣਾ ਚਾਹੁੰਦਾ ਹਾਂ ਕਿ ਹੋਰ ਕਿੰਨੀ ਵਾਰ ਘਰ ਬਦਲਣਾ ਪਏਗਾ। ਇਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੇਕਰ ਲੋੜ ਪਈ ਤਾਂ ਮੈਂ ਹੋਲੀ ਤੋਂ ਬਾਅਦ ਇਹ ਗੱਲ ਮੁੜ ਕੇ ਸਾਹਮਣੇ ਰੱਖਾਂਗਾ ਤੇ ਇਹ ਦੱਸਾਂਗਾ ਕਿ ਆਖਿਰਕਾਰ ਜੋ ਗੱਲਾਂ ਮੇਰੇ ਕੋਲ ਨੇ ਉਹ ਮੈਂ ਜਨਤਕ ਵੀ ਕਰਾਂਗਾ। ਉਹਨਾਂ ਨੇ ਕਿਹਾ ਕਿ ਕਾਫੀ ਸਮੇਂ ਤੋਂ ਮੇਰੀ ਰੇਕੀ ਕੀਤੀ ਜਾ ਰਹੀ ਹੈ, ਇਸ ਦੇ ਕਾਰਨ ਮੈਂ ਦੋ ਤਿੰਨ ਵਾਰ ਆਪਣਾ ਘਰ ਬਦਲ ਚੁੱਕਾ ਹਾਂ। punjabpolice ਨੂੰ ਦੱਸ ਪੁੱਛਣਾ ਚਾਹੁੰਦਾ ਕਿ ਆਪਣੇ ਪਰਿਵਾਰ ਦੀ ਸੁਰੱਖਿਆ ਲਈ ਹੋਰ ਕਿੰਨੀ ਵਾਰ ਮੈਨੂੰ ਘਰ ਬਦਲਣਾ ਪਏਗਾ, ਕਿਉਂਕਿ ਪਹਿਲਾਂ ਹੀ ਮੈਂ ਦੋ ਤਿੰਨ ਵਾਰ ਖੱਜਲ ਖੁਆਰ ਹੋ ਚੁੱਕਿਆ, ਕਿਉਂਕਿ ਸੁਰੱਖਿਆ ਯਕੀਨੀ ਬਣਾਉਣ ਲਈ ਆਪਣੇ ਪਰਿਵਾਰ ਦੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਕਿੰਨੀਆਂ ਕਿੰਨੀਆਂ ਹੀ ਧਮਕੀਆਂ ਮਿਲੀਆਂ ਤੇ ਕਿੰਨੀ ਹੀ ਵਾਰ ਕਾਰ ਦਾ ਪਿੱਛਾ ਕੀਤਾ ਗਿਆ। ਮੁੱਦਾ ਵੱਡਾ ਹੈ, ਜੇ ਲੋੜ ਪਈ ਤਾਂ ਹੋਲੀ ਤੋਂ ਬਾਅਦ ਸਾਰਾ ਕੁਝ ਜਨਤਕ ਕਰਾਂਗਾ। ਤਾਂ ਸਿੰਗਰ Singga ਦੀ ਜਦੋਂ ਇਹ ਗੱਲ ਆਉਂਦੀ ਹੈ ਕਿ ਸਿੰਗਰ Singga ਜਦੋਂ ਉਹਨਾਂ ਦੇ ਜੋ ਗਾਣੇ ਨੇ ਉਹ ਕਿਤੇ ਨਾ ਕਿਤੇ ਹਥਿਆਰਾਂ ਦੇ ਨਾਲ ਇਸ ਤਰ੍ਹਾਂ ਦੀ ਚੀਜ਼ਾਂ ਦਾ ਉਸਤਤ ਕਰਦੇ ਦਿਖਾਈ ਦਿੰਦੇ ਨੇ। ਪਰ ਅੱਜ ਜੇਕਰ ਸਿੰਗਰ Singga ਡਰੇ ਹੋਏ ਨੇ ਤਾਂ ਉਸ ਦੇ ਪਿੱਛੇ ਬਹੁਤ ਗੰਭੀਰ ਗੱਲ ਇਸ ਕਰਕੇ ਵੀ ਹੋ ਸਕਦੀ ਹੈ ਕਿਉਂਕਿ ਹਮੇਸ਼ਾ ਇਹ ਸਵਾਲ ਉੱਠਦੇ ਨੇ, ਪੰਜਾਬ ਦੇ ਜਿਹੜੇ ਨਾਮੀ ਸਿੰਗਰ ਨੇ ਉਹਨਾਂ ਦੀ ਜੋ ਸੁਰੱਖਿਆ ਉਹ ਹਮੇਸ਼ਾ ਕੰਪਰੋਮਾਈਜ਼ ਹੁੰਦੀ ਹੈ। ਉਹਦੇ ਵਿੱਚ ਗਿੱਪੀ ਗਰੇਵਾਲ ਹੋਣ, ਉਸ ਦੇ ਵਿੱਚ ਏਪੀ ਢਿੱਲੋਂ ਹੋਣ, ਕਰਨ ਔਜਲਾ ਹੋਣ, ਇਹ ਇੱਥੇ ਤੱਕ ਵੀ ਜੋ ਵਿਦੇਸ਼ ਤੋਂ ਬਾਹਰ ਇਹਨਾਂ ਦੇ ਘਰ ਨੇ ਉੱਥੇ ਵੀ ਹਮਲੇ ਹੋਏ ਨੇ, ਉੱਥੇ ਵੀ ਫਾਇਰਿੰਗ ਕੀਤੀ ਗਈ ਹੈ। ਇਸ ਤਰ੍ਹਾਂ ਦੀ ਵੀ ਗੱਲਾਂ ਨਿਕਲ ਕੇ ਆਉਂਦੀਆਂ ਨੇ। ਪਰ ਜੇਕਰ ਪੰਜਾਬ ਦੇ ਵਿੱਚ ਸਿੰਗਰ Singga ਦਾ ਪਿੱਛਾ ਕੀਤਾ ਜਾ ਰਿਹਾ ਤਾਂ ਇਹ ਬੇਹੱਦ ਹੀ ਗੰਭੀਰ ਗੱਲ ਹੈ। ਅਸੀਂ ਸਵੇਰੇ ਤੋਂ ਹੀ ਇਹ ਗੱਲ, ਜਦੋਂ ਤੋਂ ਇਹ ਪੋਸਟ ਪਈ ਹੈ ਉਸ ਤੋਂ ਬਾਅਦ ਅਸੀਂ ਸਿੰਗਰ Singga ਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਉਹਨਾਂ ਦੇ ਨਾਲ ਕੰਟੈਕਟ ਨਹੀਂ ਹੋ ਰਿਹਾ। ਕਾਰਨ ਇਹ ਹੈ ਕਿ ਸਿੰਗਰ Singga ਸ਼ਾਇਦ ਆਪਣੀ ਜੋ ਸੁਰੱਖਿਆ ਉਸ ਨੂੰ ਯਕੀਨੀ ਬਣਾਉਣ ਦੇ ਲਈ ਆਪਣਾ ਜੋ ਲੋਕੇਸ਼ਨ ਉਸ ਨੂੰ ਦੱਸਣਾ ਨਹੀਂ ਚਾਹੁੰਦੇ ਹੋਣ। ਤੁਹਾਡੇ ਸਾਹਮਣੇ ਹੀ ਮੁੜ ਕੇ ਮੈਂ phone try ਕਰਨ ਦੀ ਕੋਸ਼ਿਸ਼ ਕਰਾਂਗਾ।
Please check the number you have dialled. आपके द्वारा डायल किया गया नंबर अमान्य है, कृपया डायल।
ਜਾਂ ਤਾਂ ਨੰਬਰ ਇਨਵੈਲਿਡ ਨੇ ਜਾਂ ਤਾਂ ਸਵਿਚ ਆਫ ਨੇ, ਕਿਉਂਕਿ ਇਹਨਾਂ ਦੀ ਟੀਮ ਦਾ ਨੰਬਰ ਵੀ ਸਾਡੇ ਕੋਲ ਹੈ, Singga ਦੇ ਦੋ ਪਰਸਨਲ ਨੰਬਰ ਨੇ ਉਹ ਵੀ ਸਾਡੇ ਕੋਲ ਹੈ। ਅਸੀਂ ਇਹ ਨੰਬਰ ਲਗਾਤਾਰ ਟਰਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਪਰ ਕੋਈ ਵੀ ਅੱਗੋਂ ਰਿਸਪੌਂਸ ਨਹੀਂ ਆ ਰਿਹਾ। ਇਹ ਜ਼ਾਹਿਰ ਤੌਰ ਤੇ ਇਹ ਗੱਲ ਹੋ ਵੀ ਸਕਦੀ ਹੈ ਕਿ ਸਿੰਗਰ Singga ਹੋ ਸਕਦਾ ਕਿ ਆਪਣੀ ਲੋਕੇਸ਼ਨ ਨੂੰ ਲੁਕਾਉਣ ਵਾਸਤੇ ਫੋਨ ਬੰਦ ਕਰਕੇ ਬੈਠੇ ਹੋਣ ਜਾਂ ਉਹਨਾਂ ਨੂੰ ਲੱਗਦਾ ਹੋਏ ਕਿ ਕੋਈ ਮੇਰੀ ਸੂਹ ਲੈ ਸਕਦਾ, ਇਸ ਕਰਕੇ ਉਹ ਫੋਨ ਡਿਸਕਨੈਕਟ ਕਰਨ ਜਾਂ ਫੋਨ ਨੂੰ ਫਲਾਈਟ ਮੋਡ ਤੇ ਜਾਂ ਫੋਨ ਨੂੰ ਬੰਦ ਕਰਕੇ ਰੱਖਿਆ ਜਾ ਸਕਦਾ। ਤਾਂ ਇਸ ਤਰ੍ਹਾਂ ਦੇ ਹਾਲਾਤ ਨੇ ਸਾਡੇ ਪੰਜਾਬੀ ਸਿੰਗਰ ਜੋ ਜਾਂ ਆਰਟਿਸਟ ਨੇ ਜਿਨ੍ਹਾਂ ਨੂੰ ਉਹਨਾਂ ਦੀ ਸੁਰੱਖਿਆ ਇੰਨੀ ਜ਼ਿਆਦਾ ਕੰਪਰੋਮਾਈਜ਼ ਹੋ ਰਹੀ। ਜੇਕਰ ਉਹ ਸਹੀ ਕਹਿ ਰਹੇ ਨੇ ਤਾਂ ਉਸ ਤੋਂ ਬਾਅਦ ਇਹ ਪੰਜਾਬ ਪੁਲਿਸ ਵਾਸਤੇ ਬੇਹੱਦ ਅਹਿਮ ਗੱਲ ਹੈ ਤੇ ਬੇਹੱਦ ਚਿੰਤਾ ਵਾਲੀ ਗੱਲ ਹੈ ਕਿ ਜਦੋਂ ਇਹ ਸਿੰਗਰਾਂ ਨੂੰ ਇਸ ਤਰ੍ਹਾਂ ਡਰ ਹੈ ਤਾਂ ਆਮ ਸ਼ਖਸ ਜੋ ਸੜਕ ਤੇ ਤੁਰ ਰਿਹਾ ਹੋਏਗਾ ਉਸ ਨੂੰ ਕਿਸ ਤਰ੍ਹਾਂ ਉਸ ਦੀ ਜ਼ਿੰਦਗੀ ਨੂੰ ਸੁਰੱਖਿਅਤ ਬਣਾਇਆ ਜਾ ਸਕਦਾ ਹੈ। ਇਹ ਅਸੀਂ ਸਾਡੀ ਉਡੀਕ ਰਹੇਗੀ ਕਿ ਸਿੰਗਰ Singga ਇਸ ਦੇ ਉੱਪਰ ਕੁਝ ਕਹਿੰਦੇ ਨੇ ਤਾਂ ਅਸੀਂ ਉਹ ਵੀ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਪਰ ਇਸ ਤੋਂ ਬਾਅਦ ਵੀ ਉਡੀਕ ਰਹੇਗੀ। ਹੋਲੀ ਤੋਂ ਬਾਅਦ ਕੁਝ ਦਿਨ ਬਚੇ ਨੇ, ਉਸ ਤੋਂ ਬਾਅਦ ਜੇਕਰ Singga ਸਾਹਮਣੇ ਆਉਂਦੇ ਨੇ, ਜੇ ਕੁਝ ਨਾਮ ਲੈਂਦੇ ਨੇ ਤਾਂ ਉਸ ਤੋਂ ਬਾਅਦ ਵੀ ਇਹ ਗੱਲ ਬਹੁਤ ਚੌਂਕਾਉਣ ਵਾਲੀ ਹੋਏਗੀ ਕਿ ਕਿਹੜੇ ਲੋਕ ਸ਼ਾਮਲ ਨੇ ਜੋ ਉਹਨਾਂ ਨੂੰ ਧਮਕੀਆਂ ਦੇ ਰਹੇ ਨੇ, ਕਿਹਨਾਂ ਲੋਕਾਂ ਕਰਕੇ ਉਹ ਆਪਣਾ ਘਰ ਬਦਲ ਰਹੇ ਨੇ ਤੇ ਕਿਹਨਾਂ ਲੋਕਾਂ ਦੀ ਵੱਲੋਂ ਉਹਨਾਂ ਦੀ ਰੇਕੀ ਕੀਤੀ ਜਾ ਰਹੀ ਹੈ।